मुर्दाबा <imitation> मुलो <imitation> ਅਨਾ ਭੁੱਖਿਆ ਜਾ ਰਿਹਾ ਹੈ। ਹਾਜੀ ਫੋਟੋ ਤੇ 3 ਘੰਟੇ ਇੱਥੇ ਕਰ ਲਓ। ਉਹ ਪੁਤਲਾ ਇਹੋ ਕਿਸ ਵਾਸਤੇ ਭੁੱਖਿਆ ਜਾ ਰਿਹਾ ਹੈ? ਕਿ ਸਾਡੇ ਸਮਾਜ ਦਾ। ਇਹ ਬੀਤੇ ਪੀ ਸਰਕਾਰ ਤੇ ਹਮੇਸ਼ਾ ਦਲਤਾਂ ਦਾ ਨਾਸਕ ਦਾ ਨਾਮ ਟੱਕੇਸ਼ਾਈ ਹੋ ਰਹੀ ਏ। ਐ ਦੀ ਨਵੀਂ ਬਸਰ ਦੀ ਹਾਲ ਹੈ। ਇਹ ਸਭ ਕਹਿੰਦਾ ਸੀਗਾ ਕਿ RAM ਰਾਜ ਆਏਗਾ। ਅਸੀਂ ਰਾਉ ਰਾਜ ਵਾਰ ਕਰਾਂਗੇ। ਪਰ ਦੇਖੋ ਸੰਵਧਾਨ ਨੂੰ

ਪਰਲੇ ਪਾਸੇ ਤੇ ਪਟ્રોલ ਤੋਂ ਬਣਾਣੀ ਲੱਗਣੀ ਹਾਏ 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 ਪਿਛੇ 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 ਹਾਏ ਹਾਏ ਪਿਛੇ ਪਿਛੇ ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਜਦੋਂ ਦੀ ਭਾਜਪਾ ਸਰਕਾਰ ਆਈ ਹੈ ਉਦੋਂ ਦਾ ਦਲਤਨਤ ਵੱਤ cxd ਜਿਹੜਾ ਹੋ ਰਿਹਾ ਉਹਦੀ ਮਿਸਾਲ ਤੁਹਾਡੇ ਸਾਹਮਣੇ ਕਿ ਸਾਡੇ ਦੇਸ਼ ਦਾ ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਹੈ ਉਹ ਨੂੰ ਇਹ ਲੋਕ ਜਿਹੜੇ ਆ ਜਿਹੜਾ ਰਕੇਸ਼ ਕਿਸ਼ੋਰ ਜਿਹੜਾ 71 ਸਾਲ ਦਾ ਆਦਮੀ ਹੈ ਉਹ ਵਕੀਲ ਔਰ ਜਿਹੜੇ ਜੁੱਤੀਆਂ ਬਖਾ ਰਿਆ ਕੀ ਇਹ ਮਤਭਾਗੀ ਘਟਰਾ ਨਹੀਂ ਕਿ ਜਿਹੜੀ ਇੱਕ ਸ਼ੈਡੂਲ ਕਾਸ ਜਿਹੜਾ ਉਹ ਸੁਪਰੀਮ ਕੋਰਟ ਦਾ ਜਿਹੜਾ ਉਹ ਜੱਜ ਬਣ ਗਿਆ ਇਹਨਾਂ ਨੂੰ ਇਹ ਗੱਲਾਂ ਜਿਹੜੀਆਂ ਉਹ ਬਰਦਾਸ਼ਤ ਨਹੀਂ ਇਹ ਕਿਉਂਕਿ ਇਹ RAM ਰਾਜ ਚਾਹੁੰਦੇ ਨੇ ਜਿਹੜਾ ਕਿ ਮਨੁੱਖੀ ਸਮਰਤੀ ਜਿਹੜੀ ਹੈ ਕਿਉਂਕਿ ਸਾਡੇ ਦੇਸ਼ 'ਚ ਜਿਹੜਾ ਆਜ਼ਾਦੀ ਤੋਂ ਪਹਿਲਾਂ ਜਿਹੜਾ ਸੰਵਿਧਾਨ ਸੀ ਉਸ ਮਨੁਸ਼ੀਮਤਤੀ ਸੀ ਮਨੁਸ਼ੀਮਤਤੀ ਜਿਹੜੀ ਇਹ ਉਹ ਜਿਹੜੇ ਸ਼ਡਿਊਲ ਕਾਸਟਾਂ ਨੂੰ ਸਭ ਤੋਂ ਪਿੱਛੇ ਦਾ ਮੰਦੀ ਹੈ ਕਿਉਂਕਿ ਜਾਤੀਵਾਦ ਨੂੰ ਬੜਾ ਹੋਇਆ ਸੀਗਾ ਜਦੋਂ 바ਵਾ ਸਾਹਿਬ ਮੇਡਕਰ ਸਾਹਮਣੇ ਸੰਵਿਧਾਨ ਜਿਹੜਾ ਉਹ ਬਣਾਇਆ ਉਹ ਦੇਸ਼ 'ਚ ਲਾਗੂ ਹੋਗਾ ਕਿ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦਿੰਦਾ ਹੈ ਪਰ ਜਿਹੜਾ ਇਹਨਾਂ ਨੂੰ ਇਹ ਗੱਲ ਨੂੰ ਗਵਾਈ ਨਹੀਂ ਇਹ ਚਾਹੁੰਦੇ ਨੇ ਕਿ ਜਿਹੜਾ ਸੰਵਿਧਾਨ ਨੂੰ ਖਤਮ ਕਰਕੇ ਤੇ ਜਿਹੜਾ ਮਨੁਸ਼ੀਮਤਤੀ ਨੂੰ ਲਾਗੂ ਕੀਤਾ ਜਾਵੇ ਜਿਹੜਾ ਕਿ ਕਿ ਜਿਹੜੇ ਐਸੀ ਸਮਾਜ ਹੈ ਇਹ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਕੀਤਾ ਜਾ ਰਿਹਾ ਅਸੀਂ ਅੱਜ ਕੇਂਦਰ ਸਰਕਾਰ ਦਾ ਬੀਜੇਪੀ ਸਰਕਾਰ ਦਾ ਜਿਹੜਾ ਉਹ ਪੁੱਤਰਾ ਸਾੜ ਰਿਹਾ ਔਰ ਇਹਨੂੰ ਚੇਤਾਵਨੀ ਦਿੰਦੇ ਆ ਕਿ ਜਿਹੜੀਆਂ ਤੂੰ ਅੱਗੇ ਵੋਟਾਂ ਚੋਰੀ ਕਰਕੇ ਨਾ ਤੇਸੀ ਵਾਰ ਸਰਕਾਰ ਬੁਲਾ ਲਈ ਨਾ ਹੁਣ ਜਿਹੜੇ ਲੋਕ ਨੇ ਸ਼ਰੂਲ ਕਾ ਉਹ ਪੂਰੇ ਜਿਹੜੇ ਆ ਉਹ ਧਿਆਨ ਰੱਖ ਰਿਹਾ ਤੇ ਅਗਲੇ ਇਲੈਕਸ਼ਨ ਉਹ ਬੀਜੇਪੀ ਨੂੰ ਕੋਚਲ ਦਸ ਦੇ ਇਹਨੂੰ ਅੱਗੇ ਵੀ ਵਧਾਓਗੇ ਧਰਨੇ ਪ੍ਰਦਰਸ਼ਨ ਦੇਖੋ ਜੀ ਅੱਜ ਸਾਰੇ ਸਿਰਫ ਅੰਮ੍ਰਿਤਸਰ ਦੀ ਗੱਲ ਹੀ ਕਰ ਰਿਹਾ ਇਹ ਸਾਰੇ ਦੇਸ਼ ਦੇ ਵਿੱਚ ਜਿਹੜਾ ਆਪਣਾ ਆਮ ਆਦਮੀ ਪਾਰਟੀ ਉਪਦਰਸ਼ਨ ਕਰੀ ਹੁਣ ਕਿਹਦੀ ਵਾਇਟ ਕਰਨੀ ਮੈਂ ਜਿਸ ਸੁਖਚੰਦ ਸਿੰਘ ਐਸਸੀ ਵੰਗ ਜ਼ਿਲ੍ਹਾ ਦੇ ਹਤੀ ਅੰਮ੍ਰਿਤਸਰ ਜੋ ਅੱਜ ਤੱਕ ਜੋ ਇੱਥੇ ਧਰਨਾ ਦਿੱਤਾ ਜਾ ਰਿਹਾ ਪਤਲਾ ਫੋਕਿਆ ਜਾ ਰਿਹਾ ਵਾ ਬੀਜੇਪੀ ਸਰਕਾਰ ਦਾ ਉਹਨਾਂ ਸਾਡੇ ਸਮਾਜ ਦੇ ਨਾਲ ਜੋ ਕਾਨੂੰਨੀ ਹਰਕਤ ਕੀਤੀ ਆ ਸਾਡੇ ਐਸਸੀ ਸਮਾਜ ਦੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਬਣੇ ਨੇ ਉਹਨਾਂ ਨੇ ਬੜੀ ਗਲਤ ਹਰਕਤ ਕੀਤੀ ਹੈ ਸੋ ਉਹਨਾਂ ਦੇ ਖਿਲਾਫ ਬੀਜੇਪੀ ਸਰਕਾਰ ਦੇ ਖਿਲਾਫ ਅਸੀਂ ਬੀਜੇਪੀ ਸਰਕਾਰ ਦੇ ਇਥੇ ਪੁਤਲਾ ਫੁਕਣ ਜਾ ਰਹੇ ਹਾਂ ਬੜੀ ਕਨਾਉਣੇ ਹਰਕਤ ਆ ਕਿਉਂਕਿ ਪਿੱਛੇ ਵੀ ਸੰਵਿਧਾਨ ਦੇ ਬੜੇ ਅਟੈਕ ਕੀਤੇ ਜਾ ਰਹੇ ਬੀਜੇਪੀ ਸਰਕਾਰ ਵੱਲੋਂ ਤੇ ਹੁਣ ਸਾਡਾ ਸਮਾਜ ਜਿਹੜਾ ਐਸੀ ਸਮਾਜ ਇਹ ਜਾਗ ਉੱਠਿਆ ਇਹ ਨਹੀਂ ਕਿ ਹੁਣ ਸੁੱਤੇ ਆ ਜਾਗ ਉੱਠੇ ਆ ਜਾਗ੍ਰਿਤੀ ਆ ਚੁੱਕੀ ਆ ਅਸੀਂ ਕਿਸੇ ਵੀ ਕੀਮਤ ਦੇ ਨਾਲ ਸੰਵਿਧਾਨ ਦੇ ਉੱਤੇ ਟੈਕ ਨਹੀਂ ਕਰਨ ਦਵਾਂਗੇ ਇਹ ਮੰਨ ਲਓ ਜੇ ਸਾਡੇ ਸੁਪਰੀਮ ਕੋਰਟ ਦੇ ਜੱਜਾਂ ਉਨਾਂ ਤੇ ਜੂਤਾ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਇਹ ਸੰਵਿਧਾਨ ਦੀ ਤੋਹੀਨ ਹੈ ਬਹੁਤ ਜ਼ਿਆਦੀ ਤੇ ਸੰਵਿਧਾਨ ਦੀ ਤੋਹੀਨ ਨਹੀਂ ਅਸੀਂ ਹੁਣ ਦਵਾਂਗੇ ਅਸੀਂ ਦਾ ਸਖਤ ਸ਼ਬਦਾਂ ਦੇ ਨਾਲ ਵਿਰੋਧ ਕਰਦੇ ਹਾਂ ਤੇ ਅੱਜ ਇਹ ਤੇ ਮੋਦੀ ਸਰਕਾਰ ਦਾ ਪੁਤਲਾ ਫੁੱਕਣ ਜਾ ਰਹੇ ਹਾਂ ਮੈਂ ਠੇਕੇਦਾਰ ਅਮਰਜੀਤ ਸਿੰਘ ਸਟੇਟ ਫੈਕਟਰੀ ਮਾਝਾ ਜਨ ਇੰਚਾਰਜ ਐਸੀ ਵਿੰਗ ਪਿਛਲੇ ਦਿਨੀ ਜੋ ਦੇਸ਼ ਦੇ ਵਿੱਚ ਘਟਨਾ ਵਾਪਰੀ ਆ ਜੋ ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਲ ਨੇ ਚੀਫ ਜਸਟਿਸ ਦੇ ਉੱਪਰ ਜੁੱਤੀ ਮਾਰੀ ਆ ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਏ ਇਹ ਬਹੁਤ ਘੱਟ ਹੈ ਕਿਉਂਕਿ ਜੋ ਚੀਫ ਜਸਟਿਸ ਆ ਉਹ ਬਾਬਾ ਸਾਹਿਬ ਡਾਕਟਰ ਭੀਮrao ਅਮੇਰਕਰ ਜੀ ਦੀ ਦੇਣ ਦੇ ਨਾਲ ਪੜ੍ਹ ਲੈ ਕੇ ਔਰ ਅਜੂ ਕੈਸਾ ਲੈ ਲੈ ਕੇ ਸੁਪਰੀਮ ਕੋਰਟ ਦਾ ਜੱਜ ਬਣਿਆ ਇਹ ਗੱਲ ਜਿਹੜੀ ਇਹਨਾਂ ਨੂੰ ਬੀਜੇਪੀ ਵਾਲਾ ਨੂੰ ਹজম ਨਹੀਂ ਹੋ ਰਹੀ ਕਿ ਦਲਤਾਂ ਦਾ ਜਿਹੜਾ ਚੀਫ ਜਸਟਿਸ ਕਿਦਾਂ ਬਣ ਗਿਆ ਕਿਉਂਕਿ ਬੀਜੇਪੀ ਦੀ ਸੋਚੀ ਸਮਝੀ ਚਾਲਾ ਜਦੋਂ ਵਕੀਲ ਨੂੰ ਅਰੋਕੇ ਨੂੰ ਪੁਲਿਸ ਨੇ ਬਾਹਰ ਕੀਤਾ ਉਹ ਬਾਹਰ ਸਨਾਪਤ ਤਰੰਗ ਦੇ ਉੱਪਰ ਨਾਰੇ ਲਗਾ ਰਹੀ ਬੋਲਦਾ ਜਾ ਰਹੀ ਅੰਦਰ ਵੀ ਬਾਹਰ ਵੀ ਬੋਲਦਾ ਜਾ ਰਹੀ ਔਰ ਪੰਜਾਬ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਅਜ ਆਮ ਆਦਮੀ ਪਾਰਟੀ ਵੱਲੋਂ ਰੋਸ ਮਜਾਦਾ ਕੀਤਾ ਜਾ ਰਿਹਾ ਆ ਧਾਨੇ ਦਿੱਤੇ ਜਾ ਰਹੇ ਆ ਭਾਜਪਾ ਦੇ ਪੁੱਤਲੇ ਭੁਕੇ ਜਾ ਰਹੇ ਆ ਇਸ ਦਾ ਜਿਹੜਾ ਅਸੀਂ ਵਿਰੋਧ ਕੀਤਾ ਔਰ ਅੱਗੋਂ ਵੀ ਵਿਰੋਧ ਜਾਰੀ ਦੇਗਾ ਜੈ ਭੀਮ ਜੈ ਬਾਦ